ਸਾਥੀਓ, ਤੁਸੀਂ ਸੁਣੋ, ਭਾਈ ਸਾਹਿਬ ਨੇ ਕਿੱਡੀ ਵਧੀਆ ਗੱਲ ਆਖੀ ਹੈ ਵੀ ਜੇ ਅਸੀਂ ਜਨਮ ਦਿਨ ਮਨਾਉਣਾ, ਭਾਵੇਂ ਆਪਦਾ ਭਾਵੇਂ ਉਹ ਸਾਡੇ ਬੱਚਿਆਂ ਦਾ, ਉਹਨੂੰ ਕਿਸ ਤਰ੍ਹਾਂ ਅਸੀਂ ਯਾਦਗਾਰ ਬਣਾ ਸਕਦੇ ਹਾਂ। ਬਹੁਤ ਵਧੀਆ ਗੱਲ ਆਖੀ ਹੈ, ਤੁਸੀਂ ਵੀ ਸੁਣੋ।
ਚੀਜ਼ ਨੇ ਖਤਮ ਹੋ ਜਾਣਾ, ਫਿਰ ਉਹਦੀ ਖੁਸ਼ੀ ਕਾਹਦੀ? ਅੱਛਾ, ਖੁਸ਼ੀ ਮਨਾਓ, ਪਤਾ ਕਿੱਦਾਂ? ਗੁਰਦੁਆਰਾ ਸਾਹਿਬ ਜਾਓ, ਭਾਈ ਸਾਹਿਬ ਕਮੇਟੀ ਨੂੰ ਕਹੋ, ਭਾਈ ਸਾਹਿਬ ਸਾਡੇ ਪੁੱਤਰ ਦਾ ਪਰਸੋਂ ਜਨਮ ਦਿਨ ਹੈ, ਅਸੀਂ ਇੱਕ ਸਮਾਗਮ ਕਰਨਾ ਚਾਹੁੰਦੇ ਹਾਂ, ਅਸੀਂ ਉਸ ਦਿਨ ਸਾਡੇ ਪਰਿਵਾਰ ਵੱਲੋਂ ਲੰਗਰ ਹੋਏਗਾ, ਕੜਾਹ ਪ੍ਰਸ਼ਾਦ ਦੇਗ ਦੀ ਸੇਵਾ ਅਸੀਂ ਕਰਾਂਗੇ, ਹਾਂ ਉਸ ਦਿਨ ਕੁਰਬਾਨੀ ਦਾ ਕੀਰਤਨ ਹੋਏਗਾ, ਉਸ ਦਿਨ ਪਾਠ ਹੋਏਗਾ, ਉਸ ਦਿਨ ਭਾਈ ਸਾਹਿਬ ਤੁਸੀਂ ਦਸ ਮਿੰਟ, ਪੰਦਰਾਂ ਮਿੰਟ, ਅੱਧਾ ਘੰਟਾ ਗੁਰਮਤਿ ਦੀਆਂ ਵਿਚਾਰਾਂ ਕਰ ਦਿਓ, ਗੱਲ ਫੱਬਦੀ ਹੈ। ਜਦੋਂ ਬੱਚਾ ਸਕੂਲ ਜਾਵੇ ਤੇ ਜਾ ਕੇ ਦੱਸੇ ਆਪਣੇ ਸਕੂਲ ਦੇ ਦੋਸਤਾਂ ਵਿੱਚ, ਮਿੱਤਰਾਂ ਨੂੰ, ਅੱਜ ਮੇਰਾ ਜਨਮ ਦਿਨ ਸੀ ਤੇ ਅਸੀਂ ਸਾਰਾ ਪਰਿਵਾਰ ਘਰ ਬਹਿ ਕੇ ਗੁਰਬਾਣੀ ਦਾ ਪਾਠ ਕੀਤਾ, ਕੀਰਤਨ ਕੀਤਾ, ਵਿਚਾਰਾਂ ਹੋਈਆਂ, ਸਾਡੇ ਘਰ ਦੋ ਚਾਰ ਫੈਮਲੀਆਂ ਫਰੈਂਡ ਇਕੱਠੇ ਹੋਏ, ਅਸੀਂ ਇਕੱਠਿਆਂ ਬਹਿ ਕੇ ਖਾਣਾ ਖਾਧਾ, ਗੱਲ ਫੱਬਦੀ ਹੈ ਨਾ। ਅਸੀਂ ਗੁਰਦੁਆਰਾ ਸਾਹਿਬ ਗਏ, ਉੱਥੇ ਸਮਾਗਮ ਕੀਤਾ, ਉੱਥੇ ਗੁਰਮਤਿ ਦੀ ਗੱਲ ਹੋਈ, ਬੱਚੇ ਨੂੰ ਸਾਰੀ ਜ਼ਿੰਦਗੀ ਨਹੀਂ ਭੁੱਲਣਾ ਕਿ ਮੇਰਾ ਜਨਮ ਦਿਨ ਮੇਰੇ ਮਾਂ-ਬਾਪ ਨੇ ਉਸ ਵਾਹਿਗੁਰੂ ਦਾ ਸ਼ੁਕਰਾਨਾ ਕਰਕੇ ਮਨਾਇਆ।